ਹਾਂਜੀ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ LAJAR LAKHNA, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਤਹਿਸੀਲ ਸਕੱਤਰ। ਅੱਜ ਪਿੰਡ ਪਲੋ ਵਿਖੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਰਣਜੀਤ ਸਿੰਘ ਪ੍ਰਧਾਨ, ਮੀਤ ਪ੍ਰਧਾਨ ਪ੍ਰੇਮ ਸਿੰਘ, ਯੋਧਵੀਰ ਸਿੰਘ ਸਕੱਤਰ ਇਹ 'ਚ ਚੁਣੇ ਗਏ। ਪੰਜਾਬ ਸਰਕਾਰ ਵੱਲੋਂ ਜਿਹੜੀ ਆ ਪਿਛਲੇ ਸਮੇਂ ਨੌਜਵਾਨਾਂ ਨੂੰ ਲਾਰਾ ਲਾਇਆ ਸੀ ਕਿ ਅਸੀਂ ਨੌਜਵਾਨਾਂ ਨੂੰ ਰੋਜ਼ਗਾਰ ਦੇਵਾਂਗੇ, ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ। ਅੱਜ ਜਿਹੜੇ ਹਾਲਾਤ ਪੈਦਾ ਕੀਤੇ ਜਾ ਰਹੇ ਆ, ਨੌਜਵਾਨਾਂ ਨੂੰ ਆਪ ਹੀ ਨਸ਼ੇ ਦੀ ਦਲਦਲ 'ਚ ਧੱਕ ਕੇ, ਨੌਜਵਾਨਾਂ ਨੂੰ ਨਸ਼ੇ ਦੇ ਕੁਰਾਹੇ ਪਾ ਕੇ, ਹੁਣ ਨੌਜਵਾਨਾਂ ਤੇ ਆਪ ਹੀ ਘਰਾਂ 'ਚੋਂ ਚੁੱਕ ਚੁੱਕ ਪਰਚੇ ਦਰਜ ਕੀਤੇ ਜਾਂਦੇ। ਜੇ ਕਿਤੇ ਪਿਛਲੇ ਸਮੇਂ ਸਰਕਾਰ ਅਕਾਲੀ ਦਲ ਜਾਂ ਕਾਂਗਰਸ ਸਰਕਾਰ ਵਿੱਚ ਗਲਤ ਲੀਹੇ ਲੱਗ ਕੇ ਨੌਜਵਾਨ ਤੇ ਉਹ 'ਤੇ ਪਰਚੇ ਦਰਜ ਹੋਏ ਸੀ, ਤੇ ਹੁਣ ਜਿਹੜਾ ਪਿਛਲੇ ਪਰਚਿਆਂ ਵਾਲੇ ਨੌਜਵਾਨਾਂ ਨੂੰ ਚੁੱਕ ਚੁੱਕ ਸਰਕਾਰ ਪੁਲਿਸ ਘਰਾਂ ਚੋਂ ਚੁੱਕ ਚੁੱਕ ਬੇਨਿਹੱਕੇ ਨੌਜਵਾਨਾਂ ਨੂੰ ਚੁੱਕ ਚੁੱਕ ਪਰਚੇ ਦਰਜ ਕੀਤੀ ਜਾਂਦੀ। ਆਹ ਉਹ ਬੇਇਨਸਾਫੀ ਆ ਨੌਜਵਾਨਾਂ ਨਾਲ। ਅਸੀਂ ਚਾਹੁੰਦੇ ਆ ਜਿਹੜਾ ਕੋਈ ਗਲਤ ਕੰਮ ਕਰਦਾ ਹੈ ਉੱਤੇ ਤੇ ਹੋਵੇ ਪਰਚਾ ਦਰਜ, ਤੇ ਜਿਹੜੇ ਘਰਾਂ ਚੋਂ ਚੁੱਕ ਚੁੱਕ ਨੌਜਵਾਨਾਂ ਨੂੰ ਸਰਕਾਰ ਪੁਲਿਸ ਐਵੇਂ ਪਰਚੇ ਦਰਜ ਕਰੀ ਜਾਂਦੀ ਆ, ਇਹ ਬਹੁਤ ਗਲਤ ਆ। ਇਹ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਇਸ ਗੱਲ ਦਾ ਵਿਰੋਧ ਕਰਦੀ ਆ। ਜਿਹੜਾ ਕਰਦਾ ਸਮਾਨ ਦਾ ਕੰਮ, ਨਸ਼ਾ ਵੇਚਦਾ, ਉਹ ਤੇ ਕਰੇ ਪੁਲਿਸ ਕਰੇ, ਘਰਾਂ ਚੋਂ ਚੁੱਕੇ ਉਹਨਾਂ ਨੂੰ, ਤੇ ਦੂਜੇ ਨੌਜਵਾਨਾਂ ਨੂੰ ਪੁਲਿਸ ਐਵੇਂ ਤੰਗ ਨਾ ਕਰੇ। ਇਹਦੇ ਨਾਲ ਹੀ ਜਿਹੜਾ ਸਾਡੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਮੰਗ ਆ, ਨੌਜਵਾਨਾਂ ਨੂੰ ਰੋਜ਼ਗਾਰ ਦੇਣ, ਚੰਗੀ ਸਿਹਤ ਦੇਣ, ਇਹ ਚੰਗੀ ਸਿੱਖਿਆ ਦੇਣ, ਤਾਂ ਕਿ ਨੌਜਵਾਨ ਜਿਹੜੇ ਨਸ਼ਿਆਂ ਦੀ ਦਲਦਲ ਚੋਂ ਹਟ ਕੇ ਚੰਗੀ ਸਿੱਖਿਆ, ਚੰਗਾ ਰੋਜ਼ਗਾਰ ਪ੍ਰਾਪਤ ਕਰ ਸਕਣ। ਧੰਨਵਾਦ ਜੀ।